ਪੰਜ ਫੁੱਟ ਦਾ ਬੂਹਾ ਹੋਏਗਾ, ਜਿਹਦੇ ਵਿੱਚ ਲੰਘਣਾ ਵੀ ਆਪਾਂ ਨੂੰ ਨੀਵੇਂ ਹੋ ਕੇ ਪੈਣਾ ਆ। ਇਹਦੇ ਨਾਲ ਹੀ ਆਹ ਬੰਨੀਆਂ ਸਾਰੀਆਂ ਪਾਟੀਆਂ ਹੋਈਆਂ ਆ, ਸਾਰਾ ਬਹਿ ਹੀ ਗਿਆ ਹੈ ਜੀ ਇੱਕ ਪਾਸਿਓਂ ਘਰ।
ਭਾਵੇਂ ਰਾਤ ਬਾਰਾਂ ਵਜੇ ਹੋਣ, ਭਾਵੇਂ ਦੋ ਵਜੇ ਹੋਣ, ਮੈਨੂੰ ਗੁਰਦੁਆਰੇ ਜਾ ਕੇ ਰਹਿਣਾ ਪੈਂਦਾ ਜੀ।
ਮਤਲਬ ਕੋਈ ਆਲਾ ਦੁਆਲਾ ਕਵਰ ਨਹੀਂ ਹੈਗਾ, ਇੱਥੇ ਹੀ ਪਰਿਵਾਰ ਨੂੰ ਇਸ਼ਨਾਨ ਕਰਨਾ ਪੈਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੇ ਘਰ ਦੇ ਵਿੱਚ ਪਹੁੰਚਿਆ ਨਾ, ਇਹੋ ਜਿਹੀ ਹਾਲਤ ਮੈਂ ਕਦੀ ਕਿਸੇ ਘਰ ਦੀ ਨਹੀਂ ਵੇਖੀ। ਆਓ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਆ, ਫੇਰ ਹੀ ਅਗਲੀ ਗੱਲ ਕਰਦੇ ਆ। ਸਭ ਤੋਂ ਪਹਿਲਾਂ ਤੇ ਆ ਬੂਹਾ ਦੇਖੋ ਜੀ, ਬੂਹਾ ਮੈਂ ਮਤਲਬ ਇੱਕ ਪੰਜ ਫੁੱਟ ਦਾ ਬੂਹਾ ਹੋਏਗਾ, ਜਿਹਦੇ ਵਿੱਚ ਲੰਘਣਾ ਵੀ ਆਪਾਂ ਨੂੰ ਨੀਵੇਂ ਹੋ ਕੇ ਪੈਣਾ ਆ, ਔਰ ਸਿਕਿਉਰਿਟੀ ਬਿਲਕੁਲ ਨਹੀਂ ਹੈਗੀ। ਆ ਇੱਥੋਂ ਹੀ ਘਰ ਦੀ ਛੱਤ ਜਿਹੜੀ ਉੱਪਰੋਂ ਤੁਸੀਂ ਦੇਖਣ ਦੇ ਕਿ ਖੁੱਲੀ ਆ। ਹਾਂਜੀ, ਆਜੋ ਵੀਰ ਜੀ। ਸੋ ਆਹ ਘਰ ਦੀ ਹਾਲਤ, ਆਹ ਬਾਥਰੂਮ ਆ ਜਿਹੜਾ ਬਾਥਰੂਮ ਦੀ ਮਤਲਬ ਕੋਈ ਆਲਾ ਦੁਆਲਾ ਕਵਰ ਨਹੀਂ ਹੈਗਾ, ਇੱਥੇ ਹੀ ਪਰਿਵਾਰ ਨੂੰ ਇਸ਼ਨਾਨ ਕਰਨਾ ਪੈਂਦਾ ਆ। ਤੇ ਕੰਧਾਂ ਵੀ ਸਾਈਡ ਤੇ ਜਿਹੜੀ ਕੰਧ ਲੱਗੀ ਛੋਟੀ ਮੋਟੀ, ਉਹ ਵੀ ਡਿੱਗਣ ਹੀ ਵਾਲੀ ਆ। ਇਹ ਅੰਕਲ ਜੀ ਬੈਠੇ ਜਿਹਨਾਂ ਦਾ ਘਰ ਆ, ਤੇ ਇੰਨਾ ਕੀ ਘਰ ਆ ਬਸ ਇੱਕੋ ਕਮਰੇ ਦਾ। ਔਰ ਆਹ ਤੁਸੀਂ ਕਮਰੇ ਦੀ ਹਾਲਤ ਵੇਖੋ ਵੀ ਕੁਛ ਨਹੀਂ ਪਤਾ ਇਹਨੇ ਕਦੋਂ ਡਿੱਗ ਪੈਣਾ ਆ। ਦਰਾੜਾਂ ਵਿੱਚ ਪੂਰੀਆਂ ਪੂਰੀਆਂ ਕੰਧਾਂ ਪਾਟੀਆਂ ਹੀ ਹੋਈਆਂ, ਛੋਟੀਆਂ ਮੋਟੀਆਂ ਦਰਾੜਾਂ ਵੀ ਨਹੀਂ, ਕੰਧਾਂ ਪੂਰੀਆਂ ਪਾਟੀਆਂ ਆ। ਆਹ ਥੱਲੇ ਬਾਲੀ ਲਾਈ ਆ ਬੂਹੇ ਦੇ ਥੱਲੇ ਇੱਥੋਂ, ਤੇ ਇਸੇ ਤਰ੍ਹਾਂ ਹੀ ਅੰਦਰ ਹਾਲਤ ਤੁਹਾਨੂੰ ਦਿਖਾਉਂਦੇ ਆ। ਆਪਾਂ ਜੀ ਦਿਖਾਇਓ ਇੱਧਰੋਂ ਅੰਦਰ। ਅੰਦਰ ਆ ਤੁਸੀਂ ਦੇਖ ਰਹੇ ਜਿਵੇਂ ਕੰਧਾਂ ਦਾ ਕੁਛ ਨਹੀਂ ਹਾਲਤ ਆ, ਥੱਲੇ ਬਾਲਾ ਲਾਇਆ ਗਾਡਰ ਦੇ ਥੱਲੇ। ਰੱਬ ਨਾ ਕਰੇ ਜੇ ਗਾਡਰ ਜਿਹੜਾ ਆ ਗਾਡਰ ਵੀ ਗਲਿਆ ਪਿਆ ਆ, ਗਾਡਰ ਡਿੱਗੇ ਤੇ ਨੁਕਸਾਨ ਹੋਵੇ ਪਰਿਵਾਰ ਦੇ ਜੀ ਦਾ, ਕਦੀ ਰੱਬ ਨਾ ਕਰੇ ਇਸ ਤਰ੍ਹਾਂ। ਇਹ ਜਿਹੜੀ ਹਾਲਤ ਆ ਕੰਧ ਸਾਰੀ ਆ ਇੱਥੋਂ ਤੁਸੀਂ ਦੇਖ ਰਹੇ ਆ, ਕੰਧ ਦੇ ਵਿੱਚ ਕੋਈ ਵੀ ਮਤਲਬ ਬਹੁਤ ਮਾੜੀ ਹਾਲਤ ਆ, ਬਿਲਕੁਲ ਵੀ ਸਿਕਿਉਰ ਨਹੀਂ ਹੈਗੀ ਕਿਸੇ ਪਾਸਿਓਂ ਵੀ। ਇਹਦੇ ਨਾਲ ਹੀ ਆਹ ਬੰਨੀਆਂ ਸਾਰੀਆਂ ਪਾਟੀਆਂ ਹੋਈਆਂ ਆ, ਸਾਰਾ ਬਹਿ ਹੀ ਗਿਆ ਹੈ ਜੀ ਇੱਕ ਪਾਸਿਓਂ ਘਰ, ਤੇ ਬਹੁਤ ਜ਼ਿਆਦਾ ਮਾੜੀ ਹਾਲਤ ਤੇ ਇੱਕੋ ਹੀ ਕਮਰਾ ਆ ਪਰਿਵਾਰ ਕੋਲ। ਔਰ ਇਹ ਕਾਰਜ ਗੁਰੂ ਸਾਹਿਬ ਮਿਹਰ ਕਰਨ ਦਾ ਜਿੰਨੀ ਛੇਤੀ ਤੋਂ ਛੇਤੀ ਹੋ ਸਕੇ ਓਨੀ ਛੇਤੀ ਕਰਨ ਵਾਲਾ ਵਾ, ਤਾਂ ਕਿ ਕਿਸੇ ਤਰੀਕੇ ਦਾ ਕੋਈ ਵੀ ਨੁਕਸਾਨ ਨਾ ਹੋਵੇ। ਤੇ ਭਾਈ ਸਾਹਿਬ ਨੇ ਇਹ ਦੱਸਿਆ ਤੇ ਆਪਾਂ ਤੇ ਕਹਿੰਦੇ ਵੀ ਜਦੋਂ ਮੀਂਹ ਵਗੈਰਾ ਆਉਂਦਾ ਆ ਤੇ ਫਿਰ ਸਾਰਾ ਚੋਂਦਾ ਵੀ ਆ, ਮੀਂਹ ਜਦੋਂ ਆਉਂਦਾ ਆ ਤੇ ਸਾਰਾ ਚੋਂਦਾ ਆ, ਮਤਲਬ ਇੱਥੇ ਰਹਿੰਦੇ ਨਹੀਂ, ਫਿਰ ਜਦੋਂ ਮੀਂਹ ਆਉਂਦਾ ਨਾ ਤੇ ਉਦੋਂ ਫਿਰ ਗੁਰਦੁਆਰਾ ਸਾਹਿਬ ਜਾ ਕੇ ਰਹਿੰਦੇ ਆ। ਇੱਧਰ ਆਇਓ ਭਾਈ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਮਾੜੀ ਜੀ ਦੱਸਿਓ ਵੀ ਕੀ ਹਾਲਤ ਆ ਘਰ ਦੀ ਕਮਰੇ ਦੀ?
ਬਹੁਤ ਮਾੜੀ ਹਾਲਤ ਜੀ ਵੀਰ ਜੀ, ਕਿਉਂਕਿ ਮੈਂ ਜਦੋਂ ਵੀ ਕਿਤੇ ਮੀਂਹ ਹਨੇਰੀ ਆਉਂਦੀ ਆ, ਉਦੋਂ ਮੈਨੂੰ ਭਾਵੇਂ ਰਾਤ ਬਾਰਾਂ ਵਜੇ ਹੋਣ, ਭਾਵੇਂ ਦੋ ਵਜੇ ਹੋਣ, ਮੈਨੂੰ ਗੁਰਦੁਆਰੇ ਜਾ ਕੇ ਰਹਿਣਾ ਪੈਂਦਾ ਜੀ। ਬਹੁਤ ਮੁਸ਼ਕਿਲ ਹੈ, ਸਾਰਾ ਮੇਰਾ ਕਮਰਾ ਚੋਂਦਾ ਜੀ ਵੀਰ ਜੀ। ਇਸ ਕਰਕੇ ਚਲੋ ਜਿੰਨੀ ਉਸ ਦੀ ਗਰੀਬ ਦੀ, ਚਲੋ ਮੈਨੂੰ ਕਮਰਾ ਹੀ ਪਾ ਦਿਓ, ਮੈਂ ਹੋਰ ਕੁਛ ਨਹੀਂ ਚਾਹੁੰਦਾ।
ਇਹਨਾਂ ਦੇ ਜਿਹੜੇ ਭੈਣ ਨੇ, ਇਹਨਾਂ ਦੇ ਵਾਈਫ ਨੇ ਜਿਹੜੇ, ਉਹ ਵੀ ਘਰਾਂ ਦਾ ਕੰਮ ਕਰਦੇ ਤੇ ਉਹ ਵੀ ਥੋੜ੍ਹੇ ਜਿਹੇ ਹੈਂਡੀਕੈਪ ਨੇ, ਉਹਨਾਂ ਕੋਲ ਵੀ ਸਹੀ ਤਰ੍ਹਾਂ ਚੱਲਿਆ ਨਹੀਂ ਜਾਂਦਾ। ਔਰ ਇੱਕ ਬੱਚੀ ਹੈ, ਇੱਕ ਗੁੜੀਆ ਇਹਨਾਂ ਦੀ। ਔਰ ਆਹ ਮਾੜੀ ਹਾਲਤ ਤੁਸੀਂ ਵੇਖ ਰਹੇ ਵੀ ਆਹ ਕੋਈ ਜਗ੍ਹਾ ਜਿਹੜੀ ਹੈ ਇਹ ਇਸ਼ਨਾਨ ਕਰਨ ਵਾਲੀ ਨਹੀਂ ਹੈਗੀ ਜਿੱਥੇ ਕਰਨਾ ਪੈਂਦਾ ਆ। ਤੇ ਟੋਇਲਟ ਟੋਇਲਟ ਬਾਬਾ ਜੀ ਕਿੱਧਰਲੇ ਪਾਸੇ ਆ? ਆਹ ਤੁਹਾਨੂੰ ਉੱਧਰ ਵੀ ਦਿਖਾਉਂਦੇ ਆ ਕਿ ਕਿਸ ਤਰੀਕੇ ਨਾਲ ਮਤਲਬ ਕਿੰਨਾ ਮੁਸ਼ਕਲ ਦੇ ਨਾਲ ਸਾਰਾ ਚੱਲ ਰਿਹਾ ਹੈ ਗੁਜ਼ਾਰਾ ਇਹਨਾਂ ਦਾ। ਔਰ ਆਹ ਟੋਇਲਟ ਦੀ ਹਾਲਤ ਆ ਜਿਹੜੀ ਮੈਨੂੰ ਲੱਗਦਾ ਵੀ ਕਦੀ ਦੇਖੀ ਨਹੀਂ ਹੋਏਗੀ ਇਸ ਤਰ੍ਹਾਂ ਦੀ ਹਾਲਤ। ਸੋ ਇਹ ਸਾਰਾ ਪਿੱਛੇ ਵੀ ਤੁਸੀਂ ਦੇਖ ਰਹੇ ਇੱਕ ਮਤਲਬ ਕੁਛ ਵੀ ਨਹੀਂ ਹੈਗਾ ਜਿਹੜਾ ਆਪਾਂ ਕਹੀਏ ਵੀ ਇੱਕ ਜਿਹਨੂੰ ਆਪਾਂ ਘਰ ਕਹਿ ਸਕਦੇ ਨਾ, ਉਹ ਹਾਲਤ ਇਸ ਵਕਤ ਨਹੀਂ ਹੈਗੀ। ਪਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਆ ਆਪਾਂ ਇਹ ਘਰ ਘਰ ਨੂੰ ਘਰ ਬਣਾਉਣਾ ਆ। ਗੁਰੂ ਸਾਹਿਬ ਮਿਹਰ ਕਰਨ, ਸਹਿਯੋਗ ਤੁਸੀਂ ਸਾਰਾ ਦਿਨ ਸਾਰੇ ਦਿੰਦੇ ਹੀ ਹੋ, ਮੈਨੂੰ ਪਤਾ ਹੈ ਬਣ ਜਾਣਾ, ਇੱਕ ਦੋ ਦਿਨਾਂ 'ਚ ਹੀ ਕੰਮ ਸ਼ੁਰੂ ਹੋ ਜਾਣਾ ਆ। ਸੋ ਜਿਹੜੇ ਵੀਰ ਸੇਵਾ ਕਰਨਾ ਚਾਹੁੰਦੇ, ਮਦਦ ਕਰਨਾ ਚਾਹੁੰਦੇ ਆ, ਸਕਰੀਨ ਤੇ ਮੇਰੇ WhatsApp number ਤੇ ਮੈਨੂੰ ਸੰਪਰਕ ਕਰੋ, ਤੁਹਾਡੀ ਸੇਵਾ ਸਿੱਧੀ ਪਰਿਵਾਰ ਦੇ ਅਕਾਊਂਟ 'ਚ ਕਰਵਾਈ ਜਾਣੀ ਆ। ਤੇ ਇਕੱਲੇ ਇਕੱਲੇ ਪੈਸੇ ਦਾ, ਜਿਵੇਂ ਕਿ ਤੋਂ ਸਾਰੇ ਵੀਰਾਂ ਨੂੰ ਜਿਹੜੇ ਨਾਲ ਜੁੜੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਆ, ਇਕੱਲੇ ਇਕੱਲੇ ਰੁਪਈਏ ਦਾ ਹਿਸਾਬ ਵੀ ਆਨਲਾਈਨ ਦਿੱਤਾ ਜਾਂਦਾ। ਜਿੱਦਣ ਇਹ ਕੰਮ ਸ਼ੁਰੂ ਹੋਊਗਾ ਤੇ ਕੰਮ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਤੁਰੂਗਾ ਅੱਗੇ, ਤੇ ਉਦੋਂ ਇਕੱਲੇ ਇਕੱਲੇ ਵੀਰ ਦਾ ਜਿਹੜਾ ਆ ਜਿਹਨੇ ਸੇਵਾ ਭੇਜੀ ਹੋਈ ਉਹਨਾਂ ਦਾ ਜਿਹੜਾ ਆ ਜ਼ਿਕਰ ਵੀ ਆਪਾਂ ਕਰਦੇ ਹੁੰਦੇ ਆ, ਉਹ ਵੀ ਕਰਾਂਗੇ ਸਾਰਿਆਂ ਦੇ ਸਾਹਮਣੇ, ਤਾਂ ਕਿ ਕਿਸੇ ਨੂੰ ਕੋਈ ਮਨ ਦੇ ਵਿੱਚ ਇਹ ਨਾ ਰਹਿ ਜਾਏ ਕਿ ਯਾਰ ਸਾਡੀ ਸੇਵਾ ਸਹੀ ਜਗ੍ਹਾ ਗਈ ਆ ਜਾਂ ਨਹੀਂ ਗਈ। ਸੋ ਸਾਰੇ ਵੀਰ ਜਿਹੜੇ ਆ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।